ਗੁਰਮਤਿ ਕਾਵਿ ਗੁਰੂ ਅਮਰਦਾਸ ਜੀ। ਗੁਰੂ ਅਮਰਦਾਸ ਜੀਆਂ ਦੀ ਪਹਿਲੀ ਰਚਨਾ ਹੈ ਅਨੰਦ ਭਇਆ ਮੇਰੀ ਮਾਏ। ਇਹ ਬਾਣੀ ਆਨੰਦ ਸਾਹਿਬ ਵਿੱਚੋਂ ਹੈ। ਅਨੰਦ ਭਇਆ ਮੇਰੀ ਮਾਏ। ਸਤਰਾਂ ਨੇ ਅਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ, ਰਾਗ ਰਤਨ ਪਰਵਾਰ ਪਰੀਆ, ਸ਼ਬਦ ਗਾਵਣ ਆਈਆਂ, ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ, ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਇਹ ਜਿਹੜੀਆਂ ਸਾਡੇ ਕੋਲੇ ਲਾਈਨਾਂ ਨੇ ਪੰਜ, ਅਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਹੇ ਮੇਰੀ ਮਾਂ, ਮੈਂ ਆਨੰਦਿਤ ਹੋ ਗਿਆ ਹਾਂ ਕਿਉਂਕਿ ਮੈਂ ਸਤਿਗੁਰੂ ਨੂੰ ਪ੍ਰਾਪਤ ਕਰ ਲਿਆ ਹੈ। ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਮੈਂ ਸਤਿਗੁਰੂ ਨੂੰ ਸਹਿਜ ਸਾਧਨਾ ਰਾਹੀਂ ਪ੍ਰਾਪਤ ਕੀਤਾ ਹੈ ਅਤੇ ਮੇਰੇ ਮਨ ਵਿੱਚ ਖੁਸ਼ੀ ਦੇ ਵਾਜੇ ਵੱਜਣ ਲੱਗ ਪਏ ਹਨ। ਰਾਗ ਰਤਨ ਪਰਵਾਰ ਪਰੀਆ ਸ਼ਬਦ ਗਾਵਣ ਆਈਆਂ। ਇਸ ਖੁਸ਼ੀ ਵਿੱਚ ਸਾਥ ਦੇਣ ਲਈ ਰਤਨਾਂ ਵਰਗੇ ਰਾਗ ਅਤੇ ਰਾਗਣੀਆਂ ਗੀਤ ਗਾਉਣ ਲਈ ਆਈਆਂ ਹਨ। ਸ਼ਬਦ ਗਾਵਣ ਆਈਆਂ, ਗੀਤ ਗਾਉਣ ਲਈ ਆਈਆਂ ਹਨ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਜਿਨ੍ਹਾਂ ਨੇ ਮਨ ਵਿੱਚ ਪ੍ਰਭੂ ਨੂੰ ਵਸਾਇਆ ਹੈ, ਉਹ ਸਭ ਆਓ ਅਤੇ ਉਸ ਪ੍ਰਭੂ ਦੇ ਸ਼ਬਦ ਗਾਓ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਜਿਨ੍ਹਾਂ ਨੇ ਮਨ ਵਿੱਚ ਪ੍ਰਭੂ ਨੂੰ ਵਸਾਇਆ ਹੈ, ਉਹ ਸਭ ਆਓ ਅਤੇ ਉਸ ਪ੍ਰਭੂ ਦੇ ਸ਼ਬਦ ਗਾਓ। ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਗੁਰੂ ਜੀ ਨਾਨਕ ਨਾਮ ਲੈ ਕੇ ਆਖਦੇ ਹਨ, ਕਹੇ ਨਾਨਕ, ਗੁਰੂ ਜੀ ਨਾਨਕ ਨਾਮ ਲੈ ਕੇ ਆਖਦੇ ਹਨ, ਸਤਿਗੁਰੂ ਮੈਂ ਪਾਇਆ, ਕਿ ਸਤਿਗੁਰੂ ਦੇ ਮਿਲਣ ਦਾ ਆਨੰਦ ਉਹ ਮਹਿਸੂਸ ਕਰ ਰਹੇ ਹਨ। ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਗੁਰੂ ਜੀ ਨਾਨਕ ਨਾਮ ਲੈ ਕੇ ਆਖਦੇ ਹਨ ਕਿ ਸਤਿਗੁਰੂ ਦੇ ਮਿਲਣ ਦਾ ਆਨੰਦ ਉਹ ਮਹਿਸੂਸ ਕਰ ਰਹੇ ਹਨ।
ਅਗਲੀਆਂ ਸਤਰਾਂ ਨੇ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ, ਸਭਨਾ ਗਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ, ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਹੁਣ ਇਸ ਲਾਈਨ ਤੋਂ ਸਤਰ ਤੋਂ ਕਿਵੇਂ ਆਪਾਂ ਸ਼ੁਰੂ ਕਰਨਾ? ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹੇ ਮੇਰੇ ਮਨ ਤੂੰ ਸਦਾ ਪ੍ਰਭੂ ਨਾਲ ਜੁੜਿਆ ਰਹਿ। ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਉਸ ਪਰਮਾਤਮਾ ਨਾਲ ਤੂੰ ਜੁੜਿਆ ਰਹਿ, ਕਿਉਂਕਿ ਉਹੀ ਤੇਰੇ ਸਾਰੇ ਦੁੱਖ ਭੁਲਾ ਦੇਣ ਵਾਲਾ ਹੈ, ਤੇਰੇ ਸਾਰੇ ਦੁੱਖ ਵਿਸਾਰਨ ਵਾਲਾ ਹੈ। ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ, ਉਹ ਹਰ ਸਮੇਂ ਤੇਰੇ ਨਾਲ ਰਹਿ ਕੇ, ਅੰਗੀਕਾਰ ਮਤਲਬ ਕਿ ਤੇਰੇ ਨਾਲ ਰਹਿ ਕੇ, ਕਾਰਜ ਸਭ ਸਵਾਰਨਾ, ਤੇਰੇ ਸਾਰੇ ਕੰਮ ਸਵਾਰਦਾ ਹੈ। ਸਭਨਾ ਗਲਾਂ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ, ਉਹ ਤੇਰੇ ਸਾਰੇ ਕੰਮ ਸਿਰੇ ਚਾੜ੍ਹਨ ਦੇ ਸਮਰੱਥ ਹੈ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ, ਤਾਂ ਤੂੰ ਫਿਰ ਉਸ ਨੂੰ ਪਰਮਾਤਮਾ ਨੂੰ ਆਪਣੇ ਮਨੋਂ ਕਿਉਂ ਵਿਸਾਰਦਾ ਹੈ? ਉਹ ਤੇਰੇ ਸਾਰੇ ਕੰਮ ਸਿਰੇ ਚਾੜ੍ਹਨ ਦੇ ਸਮਰੱਥ ਹੈ, ਤਾਂ ਫਿਰ ਤੂੰ ਉਸ ਨੂੰ ਆਪਣੇ ਮਨ ਚੋਂ ਕਿਉਂ ਵਿਸਾਰਦਾ ਹੈ? ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਗੁਰੂ ਜੀ ਕਹਿੰਦੇ ਹਨ ਕਿ ਹੇ ਮੇਰੇ ਮਨ, ਤੂੰ ਸਦਾ ਉਸ ਪਰਮਾਤਮਾ ਨਾਲ ਜੁੜਿਆ ਰਹਿ। ਠੀਕ ਹੈ, ਪਹਿਲਾਂ ਸਾਡੇ ਕੋਲੇ ਇਹਨਾਂ ਲਾਈਨਾਂ ਦਾ ਸੀ ਵਿਆਖਿਆ, ਇਹਨਾਂ ਦੀ ਸੀ। ਠੀਕ ਹੈ, ਤਾਂ ਅਸੀਂ ਪ੍ਰਸੰਗ, ਹੁਣ ਪ੍ਰਸੰਗ ਦੇ ਵਿੱਚ ਸਾਡੇ ਗੁਰੂ ਗੁਰੂ ਅਮਰਦਾਸ ਜੀ ਹੋ ਗਏ। ਠੀਕ ਹੈ ਨਾ? ਹੁਣ ਇਹਦੇ ਵਿੱਚ ਅਸੀਂ ਪ੍ਰਸੰਗ 'ਚ ਕੀ ਕਵਾਂਗੇ ਕਿ ਇਹ ਕਾਵਿ ਟੋਟਾ ਗੁਰੂ ਅਮਰਦਾਸ ਜੀ ਦੀ ਬਾਣੀ ਆਨੰਦ ਸਾਹਿਬ ਵਿੱਚੋਂ, ਬਾਣੀ ਕਿਹੜੀ ਆ? ਆਨੰਦ ਸਾਹਿਬ ਵਿੱਚੋਂ ਲਿਆ ਗਿਆ ਹੈ। ਇਹ ਸਾਡੀ ਸਾਹਿਤਮਾਲਾ ਦੀ ਪੁਸਤਕ ਵਿੱਚ ਅਨੰਦ ਭਇਆ ਮੇਰੀ ਮਾਏ ਸਿਰਲੇਖ ਹੇਠ ਦਰਜ ਹੈ। ਇਸ ਵਿੱਚ ਗੁਰੂ ਸਾਹਿਬ ਕਹਿੰਦੇ ਹਨ ਕਿ ਜਿਹੜਾ ਜੀਵ ਆ ਸਾਰੀ ਉਮਰ ਮੋਹ ਮਾਇਆ ਵਿੱਚ ਫਸਿਆ ਰਹਿੰਦਾ ਵਾ, ਦੁਖੀ ਰਹਿੰਦਾ ਵਾ, ਪਰ ਜਦੋਂ ਉਹਦੇ 'ਤੇ ਪਰਮਾਤਮਾ ਦੀ ਮਿਹਰ ਹੋ ਜਾਂਦੀ ਆ ਤਾਂ ਉਹਦਾ ਮਨ ਆਨੰਦ ਹੋ ਜਾਂਦਾ ਹੈ, ਉਸਦੇ ਮਨ ਵਿੱਚ ਆਨੰਦ ਆ ਜਾਂਦਾ ਹੈ। ਹੁਣ ਅਸੀਂ ਇਹਦਾ ਕੇਂਦਰੀਭਾਵ ਦੇਖੀਏ। ਪਰਮਾਤਮਾ ਦੀ ਮਿਹਰ ਨਾਲ ਜਦੋਂ ਮਨੁੱਖ ਨੂੰ ਸਤਿਗੁਰੂ ਦੀ ਪ੍ਰਾਪਤੀ ਹੁੰਦੀ ਹੈ ਤਾਂ ਉਹਦੀ ਜਿਹੜੀ ਮਾਇਆ ਤੋਂ ਭਟਕਣਾ ਦੂਰ ਹੋ ਜਾਂਦੀ ਹੈ ਅਤੇ ਉਹ ਪਰਮਾਤਮਾ ਦਾ ਨਾਮ ਜਪਦਾ ਵਾ। ਪਰਮਾਤਮਾ ਦੇ ਨਾਮ ਜਪਣ ਦੇ ਨਾਲ ਤਾਂ ਉਸ ਦਾ ਜਿਹੜਾ ਮਨ ਆ ਉਸ ਵਿੱਚ ਆਨੰਦ ਦੀ ਅਵਸਥਾ ਆ ਜਾਂਦੀ ਹੈ।
ਇਸ ਤੋਂ ਬਾਅਦ ਆ ਜਾਂਦੇ ਨੇ ਸਾਡੇ ਕੋਲੇ ਪ੍ਰਾਪਤ ਛੋਟੇ ਪ੍ਰਸ਼ਨ। ਆਨੰਦ ਕਿਸ ਤਰ੍ਹਾਂ ਪ੍ਰਾਪਤ ਹੁੰਦਾ? ਸਤਿਗੁਰੂ ਦੀ ਪ੍ਰਾਪਤੀ ਨਾਲ। ਸਤਿਗੁਰ ਦੀ ਪ੍ਰਾਪਤੀ ਨਾਲ ਕੀ ਮਿਲਦਾ ਸਾਨੂੰ? ਆਨੰਦ। ਗੁਰੂ ਜੀ ਕਿਸ ਦਾ ਸ਼ਬਦ ਗਾਉਣ ਲਈ ਕਹਿੰਦੇ ਹਨ? ਪਰਮਾਤਮਾ ਦੀ ਸਿਫਤ ਸਲਾਹ ਦਾ। ਆਨੰਦ ਦਾ ਕੀ ਅਰਥ ਹੁੰਦਾ? ਪੂਰਨ ਖੜਾਓ। ਪਰਮਾਤਮਾ ਨਾਲ ਸਦਾ ਚਿੱਤ ਲਾਈ ਰੱਖਣ ਦਾ ਕੀ ਸੁੱਖ ਹੈ? ਦੁੱਖ ਦੂਰ ਹੁੰਦੇ ਹਨ। ਆਨੰਦ ਦੀ ਪ੍ਰਾਪਤੀ ਕਿਸ ਰਾਹੀਂ ਹੁੰਦੀ ਹੈ? ਸਤਿਗੁਰ ਰਾਹੀਂ। ਗੁਰੂ ਜੀ ਮਨ ਨੂੰ ਕਿਸ ਨਾਲ ਜੁੜਿਆ ਰਹਿਣ ਲਈ ਕਹਿੰਦੇ ਹਨ? ਪਰਮਾਤਮਾ ਨਾਲ। ਗੁਰੂ ਜੀ ਅਨੁਸਾਰ ਮਨੁੱਖ ਦੇ ਸਾਰੇ ਕੰਮਾਂ ਵਿੱਚ ਅੰਗੀਕਾਰ ਕੌਣ ਹੁੰਦਾ ਵਾ? ਪਰਮਾਤਮਾ। ਤੇ ਅਨੰਦ ਭਇਆ ਮੇਰੀ ਮਾਏ ਸ਼ਬਦ ਕਿਸ ਦੀ ਰਚਨਾ ਹੈ? ਗੁਰੂ ਅਮਰਦਾਸ ਜੀ ਦੀ।